ਮੈਂ ਤੂੰ ਐਵੇਂ ਔਖਾ ਹੋਈ ਜਾਂਦਾ, ਮੈਂ ਤਾਂ ਬੱਚਿਆਂ ਨੂੰ ਪੁੱਛਿਆ। ਮੈਂ ਚਾਹ ਨੂੰ ਕੀ ਮੱਕੀ ਗੁੱਡ ਕੇ ਆਇਆ?
ਮੰਮੀ, ਮੱਖਣੀ ਤਾਂ ਲੈ ਆਉਂਦੇ।
ਮੈਂ ਤਾਂ ਮੋਟੀ ਹੋਣ ਆਈ ਸੀ, ਮੈਨੂੰ ਲੱਗਦਾ ਮਾਮੀ ਮੈਨੂੰ ਡੱਕੇ ਵਰਗੀ ਕਰਕੇ ਭੇਜੂਗੀ।
ਚੰਗਾ ਮਾਸੀ, ਚੱਲਦੇ ਆਂ ਅਸੀਂ ਫਿਰ।
ਹਾਂ, ਠੀਕ ਹੈ ਬੇਟਾ, ਠੀਕ ਹੈ। ਨਾਲੇ ਮੇਰੀ ਗੱਲ ਸੁਣੋ ਅਨੂ, ਸ਼ੈਰੀ, ਤੇ ਆਪਦਾ ਧਿਆਨ ਰੱਖਿਓ, ਆਪਦੇ ਮਾਮਾ ਮਾਮੀ ਨੂੰ ਤੰਗ ਨਹੀਂ ਕਰਨਾ, ਠੀਕ ਹੈ ਬੇਟਾ?
ਠੀਕ ਹੈ।
ਠੀਕ ਹੈ।
ਬੱਚੇ ਸਾਡੇ ਸ਼ਰਾਰਤੀ ਹੈ।
ਨਹੀਂ ਨਹੀਂ, ਫਿਕਰ ਨਾ ਕਰੋ ਤੁਸੀਂ, ਕੋਈ ਗੱਲ ਨਹੀਂ।
ਹਾਂ, ਤੇ ਸੱਟ ਸੁੱਟ ਤੋਂ ਧਿਆਨ ਰੱਖਿਓ ਮਾੜਾ ਜਿਹਾ, ਤੇ ਨਾਲੇ ਤੁਸੀਂ ਵੀ ਆਪਦਾ ਕੰਮ ਦਾ ਵੀ, ਸਕੂਲ ਦੇ ਕੰਮ ਦਾ ਧਿਆਨ ਰੱਖਿਓ, ਠੀਕ ਹੈ?
ਠੀਕ ਹੈ।
ਉਹ ਵੀ ਜ਼ਰੂਰੀ ਹੈ। ਚਲੋ
ਕੋਈ ਨੀ, ਛੁੱਟੀਆਂ ਖਤਮ ਹੋ ਜਾਂਦੀਆਂ, ਛੱਡ ਜਾਂਗੇ, ਬਾਕੀ ਦੀ ਮਾਮੀ ਪੂਰਾ ਧਿਆਨ ਰੱਖੂਗੇ ਇਹਨਾਂ ਦਾ।
ਠੀਕ ਹੈ ਬੇਟਾ।
ਚੰਗਾ ਮਾਸੀ, ਚੱਲਦੇ ਆਂ ਫਿਰ।
ਜਿਉਂਦੇ ਵਸਦੇ ਰਹੋ ਬੇਟਾ।
ਆ ਜਾ ਪੁੱਤ ਮੇਰੇ ਨਾਲ।
ਠੀਕ ਹੈ, ਠੀਕ ਹੈ ਬੇਟਾ, ਬਾਏ।
ਆ ਜਾਓ। ਹੁਣ ਤੁਸੀਂ ਆ ਗਏ ਹੋ ਨਾਨਕੇ, ਠੀਕ ਹੈ?
ਹੂੰ।
ਤੇ ਫਰਿੱਜ ਦੇ ਵਿੱਚ ਜਿਹੜੀਆਂ ਵੀ ਚੀਜ਼ਾਂ ਪਈਆਂ ਨਾ, ਖਾ ਲੈਣੀਆਂ, ਫਿਕਰ ਨਹੀਂ ਕਰਨੀ, ਠੀਕ ਹੈ ਪੁੱਤ?
ਕੋਈ ਨਾ ਮੰਮਾ, ਹੁਣ ਤਾਂ ਮੈਂ ਨਾਨਕੇ ਆਈ ਆ, ਹੁਣ ਤਾਂ ਮੈਂ ਮੋਟੀ ਹੋ ਕੇ ਜਾਊਂਗੀ।
ਕੋਈ ਨਾ ਮੈਂ ਟੈਨਸ਼ਨ ਨਾ ਲੈ, ਸਾਰਾ ਕੁਝ ਢੇਰ ਦਾਂਗੇ।
ਵੇ ਆ ਗਏ ਤੁਸੀਂ?
ਨਾ, ਆਈ ਜਾਂਦੇ ਆ, ਹਲ ਤਾਂ ਰਸਤੇ 'ਚ ਹੀ ਆ।
ਮੈਂ ਤੂੰ ਐਵੇਂ ਔਖਾ ਹੋਈ ਜਾਂਦਾ, ਮੈਂ ਤਾਂ ਬੱਚਿਆਂ ਨੂੰ ਪੁੱਛਿਆ।
ਮੇਰੇ ਭਾਣਜਾ ਭਾਣਜੀ ਆਏ ਆ ਤੇ ਕਲੜੀ ਦੀ ਚਾਹ ਬਣਾ ਕੇ ਰੱਖੇ ਇਹਨਾਂ ਵਾਸਤੇ, ਤੇ ਨਾਲੇ ਦੇ ਬਿਸਕੁਟ ਇਹਨਾਂ ਨੂੰ।
ਵੇ ਬਿਸਕੁਟ ਤਾਂ ਮੈਨੂੰ ਭੁੱਖ ਲੱਗੀ ਸੀ, ਮੈਂ ਖਾ ਗਈ।
ਉਹ ਚੱਲ ਕੋਈ ਨਹੀਂ, ਤੂੰ ਚਾਹ ਬਣਾ, ਬਿਸਕੁਟ ਮੈਂ ਲੈ ਕੇ ਆਉਣਾ ਜਵਾਕਾਂ ਵਾਸਤੇ।
ਠੀਕ ਆ, ਚਲੋ ਪੁੱਤ, ਬਹਿ ਜਾਓ ਇੱਥੇ।
ਮਾਮੀ, ਚਾਹ ਬਣਾ ਲਓ।
ਮੰਮੀ, ਚਾਹ ਬਣਾ ਲਓ।
ਵੇ ਚਾਹ ਨੂੰ ਕੀ ਮੱਕੀ ਗੁੱਡ ਕੇ ਆਇਆ? ਰੋਟੀ ਲੈ ਕੇ ਆਉਣੀ ਆ ਮੈਂ ਤੁਹਾਡੇ ਵਾਸਤੇ, ਬਹਿ ਜਾਓ ਇੱਥੇ। ਚਾਰ ਨਾਲ ਹੀ ਦੇ ਦਿੰਨੀ ਆ, ਕਿਹੜਾ ਸਬਜ਼ੀ ਬਣਾਵੇ। ਆ ਲਓ ਰੋਟੀ।
ਮਾਮੀ, ਮੱਖਣੀ ਤਾਂ ਲੈ ਆਉਂਦੇ।
ਵੇ ਮੱਖਣੀ ਹੈ ਨਹੀਂ ਅੱਜ, ਦੁੱਧ ਨਹੀਂ ਰਿੜਕਿਆ, ਚਾਰ ਨਾਲ ਹੀ ਖਾ ਲਓ।
ਸਬਜ਼ੀ ਵੀ ਨਹੀਂ ਦਿੰਦੇ ਆਪਾਂ।
ਹੂੰ। ਲੈ ਖੋਲਾ ਮੋਟੀ।
ਮੈਂ ਤਾਂ ਮੋਟੀ ਹੋਣ ਆਈ ਸੀ, ਮੈਨੂੰ ਲੱਗਦਾ ਮਾਮੀ ਮੈਨੂੰ ਡੱਕੇ ਵਰਗੀ ਕਰਕੇ ਭੇਜੂਗੀ।
ਹੋਊਗੀ ਮੋਟੀ।
ਚਲੋ ਅੰਦਰ ਬਹਿ ਜਾਓ।
ਚੱਲ।
ਇੱਧਰ ਬਹਿ ਜਾਓ ਮੰਜੇ ਤੇ, ਬੈੱਡ ਖਰਾਬ ਕਰ ਦੋਗੇ। ਬੈਠੋ ਮੰਜੇ ਤੇ।
ਉਹ ਮਾਮੀ, ਅਸੀਂ ਕਿਹੜਾ ਜਵਾਕ ਆ?
ਹਾਂ ਹਾਂ, ਜਵਾਕ ਹੀ ਹੋ ਤੁਸੀਂ, ਬਹਿ ਜਾਓ।
ਉਹ ਮਾਮੀ, ਕੁਝ ਖਾਣ ਨੂੰ ਤਾਂ ਦੇ ਦੇ।
ਵੇ ਹੁਣ ਤਾਂ ਰੋਟੀ ਖਾਧੀ ਆ।
ਰੋਟੀ ਕਿਹੜਾ ਅਸੀਂ ਸ਼ਾਹੀ ਪਨੀਰ ਨਾਲ ਖਾ ਲਈ? ਚਾਰ ਨਾਲ ਰੋਟੀ ਦਿੱਤੀ ਸੀ ਤੂੰ, ਉਹ ਵੀ ਦੋ ਦਿੱਤੀਆਂ ਗਈਆਂ।
ਵੇ ਲਿਆਉਣੀ ਆ, ਬਹਿ ਜਾ, ਖਾਣ ਨੂੰ ਕੁਛ ਖਾਣ ਨੂੰ ਦੇ ਦੋ।
ਖਾਣ ਨੂੰ ਦਿੰਦੀ।
ਆ ਲੈ ਫੜ ਵੇ ਕੇਲਾ।
ਮਾਮੀ, ਇਹਨੂੰ ਵੀ ਦੇ।
ਵੇ ਇਹਨੂੰ ਨਹੀਂ, ਤੁਸੀਂ ਅੱਧਾ ਅੱਧਾ ਖਾ ਲਓ। ਬਾਹਲੇ ਕੇਲੇ ਖਾਣ ਨਾਲ ਕਬਜੀ ਹੋ ਜਾਂਦੀ ਆ। ਕੱਲ ਮੈਂ ਦੋ ਖਾ ਲਏ, ਮੈਨੂੰ ਤਾਂ ਆਪ ਹੋਈ ਪਈ ਆ। ਅੱਧਾ ਅੱਧਾ ਕਰ ਲਓ।
ਇਹ ਨਹੀਂ ਟਲਦੀ, ਲੱਗਦਾ ਮੈਥੋਂ ਜੁੱਤੀਆਂ ਖਾਊਗੀ।
ਇਹ
ਹੁਣ ਇਹਨੂੰ ਅੱਧਾ ਕਿਵੇਂ ਕਰੀਏ?
ਕਰਦੇ ਆ ਤਾਂ ਖੋਲ ਕੇ ਕਰਦੇ ਆ, ਦੇਖਦੇ ਆ।
ਖੋਲਣ ਜਲਦੀ ਇਹਨੂੰ।
ਉਹ ਵੈਸੇ ਇੱਕ ਕੇਲੇ ਨਾਲ ਕਦੇ ਕਬਜ਼ੀ ਹੋ ਜਾਂਦੀ ਆ?
ਮੈਂ ਤਾਂ ਨਹੀਂ ਦੇਖਿਆ ਕਦੇ ਕਿਸੇ ਨੂੰ ਹੁੰਦੀ ਆ। ਆਪਣੇ ਤਾਂ ਮੰਮੀ ਦੋ ਕੇਲੇ ਦਿੰਦੀ ਆ ਆਪਣੇ ਨੂੰ।
ਹੂੰ।
ਇੱਥੇ ਤਾਂ ਆਪਾਂ ਨੂੰ ਇੱਕ ਹੀ ਦਿੱਤਾ, ਉਹ ਵੀ ਅੱਧਾ।
ਓਏ ਅੱਧਾ ਦਿੱਤਾ, ਇੱਕ ਨੀ।
ਹੋਰ ਕੀ।
ਉਰਾ ਨੀ ਤੈਨੂੰ ਦੇਵਾਂ ਕਬਜ਼ ਦੀਆਂ ਗੋਲੀਆਂ।
ਕੀ ਆ ਓਏ?
ਤੈਨੂੰ ਸ਼ਰਮ ਨਹੀਂ ਆਉਂਦੀ? ਚਾਰ ਦਿਨ ਜਵਾਕ ਆਪਦੇ ਨਾਨਕੇ ਆ ਗਏ ਤੇ ਜਵਾਕਾਂ ਦਾ ਤੂੰ ਕੀ ਹਾਲ ਕਰ ਛੱਡਿਆਗਾ? ਐਵੇਂ ਨਹੀਂ ਲੋਕ ਕਹਿੰਦੇ ਪੇਕੇ ਹੁੰਦੇ ਮਾਵਾਂ ਨਾਲ, ਤੇ ਅੱਜ ਤੂੰ ਸਾਬਤ ਕਰਤਾ ਨਾਨੀਆਂ ਨਾਨੀਆਂ ਹੁੰਦੀਆਂ ਤੇ ਮਾਮੀਆਂ ਮਾਮੀਆਂ ਹੁੰਦੀਆਂ। ਉਹ ਜਵਾਕ ਵਿਚਾਰੇ ਚਾਅ ਨਾਲ ਆਏ ਸੀ ਕਿ ਮਾਮਾ ਮਾਮੀ ਕੋਲ ਜਾ ਵੜੀਏ। ਨਿੱਕੇ ਹੁੰਦੇ ਆਪਾਂ ਜਾਂਦੇ ਹੁੰਦੇ ਸੀ ਨਾ ਨਾਨਕੀ, ਆਪਾਂ ਨੂੰ ਕਿੰਨਾ ਚਾਅ ਹੁੰਦਾ ਸੀ, ਕਿੰਨਾ ਆਪਾਂ ਮਾਮੇ ਨਾਲ ਖੇਡਦੇ ਸੀ, ਕਿੰਨਾ ਮਾਮੀ ਨਾਲ ਖੇਡਦੇ ਸੀ। ਉਹ ਵੀ ਤਾਂ ਲੋਕ ਸੀ, ਆਪਣੇ ਮਾਮੇ ਮਾਮੀ ਸੀ ਆਪਣੇ ਨਾਲ ਪਿਆਰ ਕਰਦੇ ਸੀ। ਤੇ ਤੇਰੇ ਵਰਗੀਆਂ ਮਾਮੀਆਂ ਉਹਨਾਂ ਸਾਰੇ ਚਾਵਾਂ ਤੇ ਪਾਣੀ ਫੇਰ ਦਿੰਦੀਆਂ, ਮੁੜ ਕੇ ਜਵਾਕ ਮੂੰਹ ਨਹੀਂ ਕਰਦੇ ਨਾਨਕੇ ਕੰਨੀ।
ਹਾਂਜੀ, ਮੈਥੋਂ ਗਲਤੀ ਹੋ ਗਈ। ਉਦੋਂ ਵਿਚਾਰੇ ਕਿੱਦਾਂ ਦੇ ਲੱਗਿਆ ਮਾਮੀ ਕੋਲੇ ਜਾਣਾ, ਮਾਮੀ ਕੋਲੇ ਜਾਣਾ, ਮੈਂ ਕੀ ਹਾਲ ਕਰੀ ਜਾਂਦੀ ਹਾਂ।
ਹੁਣ ਤੂੰ ਨਹੀਂ ਮਾਮੀ ਨਹੀਂ, ਉਹ ਜਵਾਕਾਂ ਦੀ ਨਾਨੀ ਐ, ਸਮਝ ਗਈ ਨਾ? ਪੇਕੇ ਮਾਵਾਂ ਨਾਲ ਹੁੰਦੇ ਆ, ਤੇ ਉਹ ਤੈਨੂੰ ਆਪਣੀ ਮਾਂ ਦੇ ਸਮਾਨ ਮੰਨ ਕੇ ਰਹਿ ਉਹਨਾਂ ਨੂੰ, ਉਹਨੇ ਨਾਨੀ ਮੰਨ ਕੇ ਰਹਿ ਤੂੰ, ਪਿਆਰ ਦੇ ਬੱਚਿਆਂ ਨੂੰ। ਆ ਗਈ ਨਾ ਸਮਝ? ਜਾ ਲੈ ਕੇ ਆ ਜਵਾਕਾਂ ਨੂੰ, ਖਵਾ ਰੋਟੀ ਚੱਜ ਨਾਲ ਵਿਚਾਰਿਆਂ ਨੂੰ।
ਹਾਂਜੀ। ਠੀਕ ਹੈ।
ਆ ਜਾਓ ਮੇਰੇ ਪੁੱਤ। ਪੁੱਤ, ਤੁਸੀਂ ਕੀ ਖਾਓਗੇ? ਆਲੂ ਟਿੱਕੀ, ਸਮੋਸੇ, ਬਰਗਰ, ਪੀਜ਼ਾ, ਗੁਲਾਬ ਜਾਮਣਾ, ਬਰਫੀ, ਜਿਹੜੀ ਚੀਜ਼ ਨੂੰ ਜੀ ਕਰਦਾ ਨਾ ਤੁਸੀਂ ਆਪਦੇ ਮਾਮੇ ਤੋਂ ਮੰਗ ਲਿਆ ਕਰੋ ਪੁੱਤ, ਚੰਗਾ?
ਮਾਮਾ, ਸਾਨੂੰ ਤਾਂ ਸਾਰਾ ਕੁਝ ਲਾ ਦੇ।
ਮਾਮਾ, ਤੂੰ ਟੈਨਸ਼ਨ ਨਾ ਕਰ, ਸਾਰਾ ਕੁਝ ਢੇੜ ਦਾਂਗੇ ਅਸੀਂ।
ਚਲੋ ਵੀ ਲਿਆ ਕੇ ਦੋ।
ਅੱਜ ਹੋਵਾਂਗੇ ਮੋਟਿਆਂ ਨੂੰ ਆਇਆ। ਹੁਣ ਤਾਂ
ਚਲੋ ਪੁੱਤ, ਬੈੱਡ ਤੇ ਬਹਿ ਜਾਓ। ਪੁੱਤ, ਬੈੱਡ ਤੇ ਬਹਿ ਜਾਓ ਤੁਸੀਂ, ਹੁਣ ਤੁਹਾਡਾ ਘਰ ਹੀ ਆ ਹੁਣ।
ਮੰਮੀ, ਟੈਨਸ਼ਨ ਕਾ ਦਿੱਤੀ ਹੈ, ਸਾਡੇ ਹੀ ਆ ਵੈਸੇ।
ਹਾਂ।
ਸਾਰੀ ਛੁੱਟੀ ਅੱਜ ਹੀ ਰਹਿ ਗਿਆ।
ਠੀਕ ਹੈ, ਕਰੋ ਇੰਜੋਏ।